ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਲੈ ਕੇ ਆਇਆ। ਬਹੁਤ ਹੀ ਸੋਹਣੇ ਜਿਹੇ ਕਲਮਕਾਰੀ ਦੇ ਪ੍ਰਿੰਟ ਰਹਿਣਗੇ ਜੀ ਤੇ ਹੈਂਡਵਰਕ ਦੇ ਸੂਟ ਤੁਹਾਨੂੰ ਦਿਖਾਉਣੇ ਆ। ਆਪਾਂ ਫੋਟੋ ਸ਼ੇਅਰ ਕੀਤੀ ਸੀ ਜੀ, WhatsApp ਤੇ ਸ਼ੇਅਰ ਕੀਤੀ ਸੀ, ਉਹ ਤੋਂ ਆਪਾਂ ਨੂੰ ਕਾਫੀ ਜਿਹੜੇ ਆਰਡਰ ਆਏ ਨੇ। ਨਾਲੇ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਫੋਟੋ ਨਾਲੋਂ ਕਿਵੇਂ ਦਾ ਆਪਾਂ ਸੂਟ ਬਣਾਇਆ। ਉਹਨਾਂ ਨੇ ਇਹ ਸੇਮ ਕਲਰ ਕਿਹਾ ਸੀ ਜੀ, ਸੇਮ ਵਰਕ ਕਿਹਾ ਸੀ, ਸੇਮ ਆਪਾਂ ਰੈਡੀ ਕੀਤਾ, ਉਹ ਤੁਹਾਨੂੰ ਦਿਖਾਉਣੇ ਆ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਜਿਹੜੀਆਂ ਭੈਣਾਂ ਸਾਡੇ ਨਾਲ ਨਵੀਆਂ ਜੁੜ ਰਹੀਆਂ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਜ਼ਰੂਰ ਮੌਕਾ ਦਿਓ ਜੀ ਆਪਣਾ ਹਨਾ, ਇੱਕ ਵਾਰ ਸੂਟ ਬਣਵਾ ਕੇ ਦੇਖੋ ਸਾਡੇ ਕੋਲੋਂ। ਜਿੰਨੇ ਵੀ ਸਾਡੇ ਕਸਟਮਰ ਨੇ ਵਧੀਆ ਹਨਾ, ਸਾਰਿਆਂ ਦੀ ਫੀਡਬੈਕ ਬਹੁਤ ਅੱਛਾ ਰਿਸਪੌਂਸ ਆ ਰਿਹਾ ਸਾਰਿਆਂ ਦਾ। ਜਿਹੜੇ ਜਿਹੜੇ ਸਾਡੇ ਨਾਲ ਜੁੜ ਰਹੇ ਨੇ, ਬਹੁਤ ਬਹੁਤ thank you ਜੀ। ਤੁਸੀਂ ਅੱਗੇ ਹਨਾ ਜਿਹੜੇ ਜਿਹੜੇ ਸਾਡੇ ਤੋਂ ਕੰਮ ਕਰਾ ਚੁੱਕੇ ਨੇ, ਪਲੀਜ਼ ਆਪਣੇ ਨੋਨ ਨਾਲ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ ਜੀ। ਜਿਹੜਾ ਪਹਿਲਾ ਸੂਟ ਹੈ, ਇਹ ਸੈਮੀ ਸਿਲਕ ਦੇ ਉੱਪਰ ਬਣਿਆ ਹੋਇਆ। ਦੇਖੋ ਤੁਸੀਂ, ਜੇ ਤੁਸੀਂ ਪਿਓਰ ਸਿਲਕ ਤੇ ਬਣਵਾਉਣਾ ਚਾਹੁੰਦੇ ਹੋ, ਪਿਓਰ ਤੇ ਵੀ ਬਣ ਜੂਗਾ। ਇਹ ਦੇਖੋ ਤੁਸੀਂ, ਸਾਢੇ ਸੱਤ ਸੌ ਰੁਪਏ ਮੀਟਰ ਜਿਹੜਾ ਪਿਓਰ ਵਾਈਟ ਸਟੱਫ ਸਟਾਰਟ ਹੁੰਦਾ ਜੀ। ਇਹ ਦੇਖੋ, ਇਹ ਬਾਜੂ ਦਾ ਕੰਮ ਆ ਗਿਆ ਇਸ ਦਾ। ਅਨਸਟਿਚ ਸੂਟ ਹੈ, ਸਟਿਚ ਕੀਤਾ ਹੋਇਆ ਤੁਹਾਨੂੰ ਸ਼ਾਰਟ 'ਚ ਮਿਲ ਜੂਗਾ। ਸ਼ਾਰਟ ਵੀਡੀਓ ਬਣਾਵਾਂਗੇ ਇਹਦੀ ਸਟਿਚ ਕੀਤੇ ਹੋਏ ਦੀ। ਬਾਜੂ ਤੇ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਇਹ ਦੇਖੋ ਤੁਸੀਂ। ਤੇ ਜਿਹੜਾ ਇਹਦਾ ਫਰੰਟ ਬਣਿਆ ਹੋਇਆ, ਉਹ ਇਸ ਤਰ੍ਹਾਂ ਦਾ ਰਹੂਗਾ। ਘੇਰੇ ਤੇ ਕੰਮ ਹੋਇਆ ਹੋਇਆ ਤੇ ਘੇਰੇ ਦਾ ਕੰਮ ਆ ਗਿਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਕੰਮ ਹੋਇਆ ਹੋਇਆ ਪੂਰਾ। ਜਿਹੜੇ ਪਰਲ ਹੋ ਗਿਆ, ਕੱਟਦਾਨਾ ਹੋ ਗਿਆ, ਦਬਕਾ, ਸਿੱਪੀ, ਮੋਤੀ, ਸਾਰਾ ਕੰਮ ਹੈ ਜਿਹੜਾ ਪੂਰਾ ਫਿਨਿਸ਼ਿੰਗ ਦੇ ਨਾਲ ਹੋਊਗਾ। ਇਹ ਜਿਹੜਾ ਇਹਨਾਂ ਨੇ ਪਟਿਆਲਾ ਸਲਵਾਰ ਬਣਾਉਣੀ ਆ ਆਪਾਂ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਆ। ਕੁਝ ਵੀ ਸਕਿਪ ਕਰਾਉਣਾ, ਐਡ ਔਨ ਕਰਾਉਣਾ, ਕਲਰ ਚੇਂਜ ਕਰਾਉਣਾ, ਸਟੱਫ ਚੇਂਜ ਕਰਾਉਣਾ, ਕੁਝ ਵੀ ਕਰਾ ਸਕਦੇ ਹੋ ਜੀ। ਇਹ ਦੇਖੋ ਨੈਕਲਾਈਨ, ਕਿੰਨੀ ਪਿਆਰੀ ਨੈਕਲਾਈਨ ਬਣੀ ਹੋਈ ਆ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਜੀ ਕਾਰੀਗਰਾਂ ਦਾ। ਤੇ ਇਹ ਸੈਕਿੰਡ ਜਿਹੜਾ ਪੌਂਚੇ ਦਾ ਡਿਜ਼ਾਈਨ ਆ ਗਿਆ। ਬਾਜੂ ਤੁਹਾਨੂੰ ਦਿਖਾਈਆਂ ਨੇ, ਹੈਵੀ ਬਣੀਆਂ ਹੋਈਆਂ ਨੇ। ਕਿਸੇ ਵੀ ਕਲਰ 'ਚ, ਕਿਸੇ ਵੀ ਸਟੱਫ ਤੇ ਤੁਸੀਂ ਰੈਡੀ ਕਰਾ ਸਕਦੇ ਹੋ ਸੂਟ। ਤੇ ਜਿਹੜਾ ਨੈਕਸਟ ਹੈ ਜੀ, ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਦੁਪੱਟਾ ਹੋ ਰਹੇ ਨੇ। ਇਹ ਸੈਮੀ ਦਾ ਹੀ ਸਟੱਫ ਹੈ ਜੀ ਤੇ ਸੈਮੀ ਹੀ ਦੁਪੱਟੇ ਨਾਲ ਸ਼ੋ ਹੋ ਰਿਹਾ। ਪਿਓਰ ਤੁਹਾਡੀ ਹੈ ਨਾ ਚੋਇਸ ਹੈ ਪਿਓਰ ਦੀ, ਤਾਂ ਤੁਸੀਂ ਉਹਦਾ ਜਿਹੜਾ ਐਕਸਟਰਾ ਹੋਊਗਾ ਸਾਰਾ, ਉਹ ਵੀ ਬਣਵਾ ਸਕਦੇ ਹੋ।
ਘੇਰੇ ਦਾ ਕੰਮ ਦਿਖਾਉਣੇ ਆ ਜੀ ਪਹਿਲਾਂ ਤੁਹਾਨੂੰ। ਬਹੁਤ ਹੀ ਸੋਹਣਾ ਘੇਰੇ ਦਾ ਕੰਮ ਆ ਗਿਆ। ਡਾਰਕ ਕਲਰ ਤੇ ਜਿਹੜੇ ਹੈ ਨਾ ਹੈਂਡ ਵਰਕ ਆਟੋਮੈਟਿਕਲੀ ਇਹ ਜਿਹੜਾ ਉੱਠ ਕੇ ਬਹੁਤ ਜ਼ਿਆਦਾ ਆਉਂਦਾ। ਰਾਣੀ ਤੇ ਹੋ ਗਿਆ, ਰੈੱਡ ਹੋ ਗਿਆ, ਬੋਟਲ ਗ੍ਰੀਨ, ਰਾਇਲ ਬਲੂ, ਬਹੁਤ ਸੋਹਣਾ ਲੱਗਦਾ ਜੀ। ਦੇਖੋ, ਪੂਰਾ ਕੰਮ ਤੁਸੀਂ ਦੇਖ ਸਕਦੇ ਹੋ, ਮਟੀਰੀਅਲ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨਾ ਵਧੀਆ ਮਟੀਰੀਅਲ ਲੱਗਿਆ ਹੁੰਦਾ। ਪੂਰਾ ਸੋਹਣਾ ਕੰਮ ਹੋਇਆ ਜੀ। ਇਹ ਜਿਹੜੇ ਕਾਰਨਰ ਬਣੇ ਹੋਏ ਆ ਤੇ ਇੱਧਰ ਆ ਗਿਆ ਜੀ ਆਪਣਾ ਬਾਜੂ ਦਾ ਕੰਮ। ਬਹੁਤ ਹੀ ਸੋਹਣੇ ਬਾਜੂ ਬਣੇ ਹੋਏ ਆ। ਸ਼ਾਈਨ ਹੀ ਦੱਸ ਦਿੰਦੀ ਹੈ ਜੀ ਕੰਮ ਦੀ, ਕਿਵੇਂ ਦਾ ਕੰਮ ਹੋਇਆ। ਤੇ ਇਹ ਆ ਗਈ ਜੀ ਨੈਕਲਾਈਨ, ਵੀ ਸ਼ੇਪ ਬਣਾ ਕੇ ਜੀ ਨੀਚੇ ਨੈਕਲਾਈਨ ਆ ਗਈ। ਬਹੁਤ ਹੀ ਪਿਆਰਾ ਕੰਮ। ਇਹਨਾਂ ਦੀ ਆ ਗਈ ਜੀ ਸਟ੍ਰੇਟ ਸਲਵਾਰ। ਸਟੱਫ ਅਲੱਗ ਕਰਕੇ ਆਪਾਂ ਸਟ੍ਰੇਟ ਸਲਵਾਰ ਵਰਕ ਕਰਵਾਈਏ ਜੀ। ਇਸ ਤਰ੍ਹਾਂ ਦਾ ਕੰਮ ਆ ਗਿਆ। ਜਿਹੜਾ ਬਾਟਮ ਤੇ ਕੰਮ ਮਿਲੂਗਾ ਉਹੀ ਸਲਵਾਰ ਤੇ ਹੋਇਆ ਹੋਇਆ, ਜਿਹੜਾ ਬਾਜੂ ਤੇ ਆ ਸੇਮ ਸਲਵਾਰ ਤੇ ਆ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਕੰਮ ਹੈ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਕਰਾ ਸਕਦੇ ਹੋ। ਇਹ ਆਪਣਾ ਖਾਦੀ ਤੇ ਬਣਿਆ ਹੋਇਆ ਜੀ, ਖਾਦੀ ਸਿਲਕ ਹੈ। ਸ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਸਟੱਫ ਆ। ਬਾਕੀ ਸਟੱਫ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਕੁਆਂਟੀਟੀ 'ਚ ਆ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦਾ ਹੁੰਦਾ। ਪ੍ਰਾਈਸ ਇਹਨਾਂ ਦਾ with dupatta without stitching show ਹੋਇਆ ਜੀ। ਅੱਗੇ ਆ ਤੁਹਾਨੂੰ ਦਿਖਾਉਣੇ ਆਪਾਂ ਪਿਓਰ ਕਲਮਕਾਰੀ ਦੇ ਪ੍ਰਿੰਟ। ਦੇਖੋ ਜੀ, ਇਹ ਵੀ ਆਪਾਂ WhatsApp ਤੇ ਹੀ ਸ਼ੇਅਰ ਕੀਤੇ ਸੀ। ਜਿਹੜੀਆਂ ਭੈਣਾਂ ਨਵੀਆਂ ਨੇ, ਪਲੀਜ਼ ਸਾਡੇ ਨਾਲ WhatsApp ਤੇ ਜ਼ਰੂਰ ਜੁੜਿਓ, ਕਿਉਂਕਿ ਇਹ ਆਪਾਂ ਪਹਿਲਾਂ ਪ੍ਰਿੰਟਿੰਗ ਆ ਪਹਿਲਾਂ ਲੈ ਕੇ ਆਉਣੇ ਹੁੰਦੇ ਆ। ਇਹ ਦੇਖੋ ਤੁਸੀਂ, ਕਰੇਪ ਦੀ ਬਾਟਮ ਰਹੂਗੀ ਜੀ ਇਹਨਾਂ ਨਾਲ। ਜਿਵੇਂ ਬਰੋਕਟ ਕਈ ਭੈਣਾਂ ਕਹਿ ਦਿੰਦੀਆਂ ਨੇ ਬਰੋਕਟ ਜੀ ਖੜਮਾ ਕੱਪੜਾ ਹੁੰਦਾ, ਆਕੜ ਹੁੰਦੀ ਆ ਨਾ ਉਹ ਚ, ਤੇ ਬਹੁਤ ਸੌਫਟ ਕੱਪੜਾ ਹੈ ਜੀ ਇਹ। ਇਹ ਨਹੀਂ ਹੈਗਾ ਖੜਮਾ ਖੜਮਾ ਜਿਹਾ ਰਹੂਗਾ। ਵੈਸੇ ਜਿਹੜੀ ਪਿਓਰ ਵਾਲੀ ਬਰੋਕਟ ਹੋਊਗੀ ਉਹ ਕਦੇ ਵੀ ਖੜਮੀ ਨਹੀਂ ਹੋਊਗੀ, ਆਕੜਮੀ ਜੀ ਨਹੀਂ ਹੋਊਗੀ, ਪਿਓਰ ਚੀਜ਼ ਸੌਫਟ ਹੀ ਹੋਊਗੀ। ਬਹੁਤ ਸੋਹਣਾ ਸਟੱਫ ਹੈ। ਮਾਊਸ ਕਲਰ ਦੀ ਬਾਟਮ ਆ ਗਈ ਜੀ ਇਹਦੇ ਨਾਲ। ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਇਹਦੇ ਨਾਲ ਪੀਚ ਬਾਟਮ ਆ ਗਈ, ਪੀਚ ਬੇਸ ਹੈ ਜੀ, ਚੈੱਕ ਕਰੋ ਤੁਸੀਂ, ਇਹਦੇ ਨਾਲ ਪੀਚ ਬਾਟਮ ਆ ਗਈ। ਬਹੁਤ ਕੁਆਂਟੀਟੀ ਚ ਆਪਣੇ ਕੋਲੇ ਹੈਗਾ, ਪਰ ਪਲੀਜ਼ ਹੁਣ ਵੀਡੀਓ ਅਪਲੋਡ ਹੋ ਗਈ, ਨਾਲ ਦੀ ਨਾਲ ਜਿਹੜਾ ਆਪਣਾ ਸਟਾਕ ਹੈ ਨਿਕਲ ਜਾਣਾ। ਜਲਦੀ ਜਲਦੀ ਮੈਸੇਜ ਕਰਿਓ ਜੀ ਸਾਨੂੰ, ਸਕਰੀਨਸ਼ਾਟ ਭੇਜਿਓ ਕਿਹੜੀ ਬਾਟਮ ਨਾਲ ਕਿਹੜੀ ਮੈਚਿੰਗ ਨਾਲ ਤੁਹਾਨੂੰ ਇਹ ਸੂਟ ਚਾਹੀਦਾ। ਪਿਸਤਾ ਸ਼ੇਡ ਆ ਗਿਆ ਜੀ, ਪਿਸਤਾ ਮਹਿੰਦੀ ਸ਼ੇਡ ਹੈ ਜੀ ਇਹ। ਵਧੀਆ ਕੁਆਲਿਟੀ ਦੀ ਕਰੇਪ ਲੱਗੀ ਹੋਈ ਹੈ ਜੀ, ਇਹ ਨਹੀਂ ਹੈ ਕੋਈ ਹਲਕੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ। ਨੈਕਸਟ ਲਾਈਟ ਗ੍ਰੇ ਕਲਰ ਆ ਗਿਆ ਜੀ।
ਬਹੁਤ ਹੀ ਪਿਆਰਾ ਜਿਹਾ। ਤੁਸੀਂ ਇਹਨਾਂ ਨਾਲ ਦੁਪੱਟੇ ਜਿਵੇਂ ਹਾਫ ਚਨੌਨ ਦੇ ਕਰਾ ਸਕਦੇ ਹੋ, ਸਾਢੇ ਪੰਜ ਸੌ ਚ ਵਿਦ ਡਾਈ ਦੁਪੱਟਾ ਰੈਡੀ ਹੋ ਜਾਊਗਾ। ਘੱਟ ਰੇਂਜ ਵਾਲੇ ਵੀ ਹੈਗੇ ਨੇ ਜੀ, ਉਹ ਵੀ ਕਰਾ ਸਕਦੇ ਹੋ। ਵੈਸੇ ਵਧੀਆ ਵਾਲਾ ਸੈਮੀ ਹੈ ਜਿਹੜਾ, ਉਹ ਸਾਢੇ ਪੰਜ ਸੌ ਚ ਵਿਦ ਦੁਪੱਟਾ ਰੈਡੀ ਹੋ ਜਾਊਗਾ। ਇਹ ਦੇਖੋ, ਇਹ ਇਹਦੇ ਨਾਲ ਇਹ ਵਾਲੀ ਬਾਟਮ ਰਹੀ। ਕੋਈ ਵੀ ਸੂਟ ਪਸੰਦ ਆਉਂਦਾ ਹੈ, ਦੇਖੋ ਤੁਸੀਂ, ਆਪਣੇ ਕੋਲੇ ਆਪਸ਼ਨਸ ਹੈਗੀਆਂ ਨੇ। ਸ਼ਰਟ ਦਾ ਥੋੜਾ ਥੋੜਾ ਪ੍ਰਿੰਟਿੰਗ ਦਾ ਫਰਕ ਆਊਗਾ ਜੀ, ਕਲਰ ਦਾ ਸਿਰਫ, ਪ੍ਰਿੰਟਿੰਗ ਸੇਮ ਆ। ਇਹ ਵਾਲੀਆਂ ਬਾਟਮਸ ਨੇ ਨਾਲ, ਅਸੀਂ ਇਕੱਠੇ ਰੱਖ ਦਿੰਨੇ ਆ, ਤੁਹਾਨੂੰ ਇਹਨਾਂ 'ਚ ਕੋਈ ਕਨਫਿਊਜ਼ਨ ਨਾ ਰਹੇ। ਮੈਨੂੰ ਦੱਸ ਦਿਓ ਤੁਹਾਨੂੰ ਕਿਹੜੀ ਜਿਹੜੀ ਉਹਦੇ ਨਾਲ ਬਾਟਮ ਨਾਲ ਸ਼ਰਟ ਚਾਹੀਦੀ ਆ। ਇੱਕ, ਦੋ, ਤਿੰਨ, ਚਾਰ ਨੰਬਰ ਦੱਸ ਦਿਓ ਵੀ ਇਹ ਵਾਲੀ ਨਾਲ ਚਾਹੀਦੀ ਆ। ਸਾਰੇ ਜਿਹੜਾ ਸਟੱਫ ਆ, ਬਹੁਤ ਵਧੀਆ ਕੁਆਲਿਟੀ ਦਾ ਸਟੱਫ ਹੈ ਜੀ। ਜਿਹੜਾ ਦਾ ਆਪਾਂ ਪ੍ਰਾਈਸ ਸ਼ੋ ਕਰ ਰਹੇ ਆ, ਉਹ ਸਿਰਫ ਸ਼ਰਟ ਔਰ ਬਾਟਮ ਦਾ ਹੀ ਕਰ ਰਹੇ ਆ। ਓਕੇ ਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਹੈਂਡਵਰਕ ਤੇ ਸੂਟ ਪਲੀਜ਼ ਜ਼ਰੂਰ ਬਣਵਾਇਓ। ਸਰਦੀਆਂ ਤੋਂ ਪਹਿਲਾਂ ਪਹਿਲਾਂ ਤੁਸੀਂ ਰੈਡੀ ਕਰਵਾ ਕੇ ਰੱਖ ਲਿਓ। ਸਟਿਚਿੰਗ ਆਪਣਾ ਚਾਹੇ ਤੁਸੀਂ ਟਾਈਮ ਤੇ ਕਰਵਾ ਲਿਓ, ਪਰ ਹਨਾ ਹੈਂਡਵਰਕ ਨੂੰ ਸਾਨੂੰ ਟਾਈਮ ਚਾਹੀਦਾ ਹੁੰਦਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।